Narain Singh Chaura ਕੌਣ ਹੈ? ਪਹਿਲਾਂ ਇੱਧਰ ਆ ਜਾਈਏ।
ਜੀ ਜੀ ਜੀ।
Narain Singh Chaura ਬਾਰੇ ਮੈਂ ਇੱਕ ਮਤਲਬ ਕਿ ਖਾੜਕੂ ਸਫਾਂ 'ਚ ਗੁਜ਼ਰੇ ਸ਼ਖਸ ਦੇ ਨਾਲ ਗੱਲ ਕੀਤੀ। ਉਹਨੇ ਕਿਹਾ, ਮਿੰਟੂ ਯਾਰ, ਇਹ 84 ਤੋਂ ਬਾਅਦ ਜਿਹੜੇ ਆਏ ਨਾ ਕੁਛ ਬੰਦੇ, ਇਹ ਉਹਨਾਂ ਚੋਂ ਇੱਕ ਸਨ।
ਹੂੰ ਜੀ।
ਫਿਰ ਪਾਕਿਸਤਾਨ ਚਲੇ ਜਾਂਦੇ ਆ ਜਿਹੜੇ, ਉਹਨਾਂ ਚੋਂ ਇੱਕ Narain Singh Chaura.
ਹੂੰ
ਉਸ ਤੋਂ ਬਾਅਦ ਆ ਕੇ ਕੁਛ ਮੁਕੱਦਮੇ ਦਰਜ ਹੁੰਦੇ ਨੇ, ਮਸਲਨ ਬੁੜੇਲ ਜੇਲ੍ਹ ਵਾਲਾ, ਜਿਹਦੇ ਚੋਂ ਬਰੀ ਹੋ ਗਿਆ Narain Singh Chaura. ਇੱਕ ਸ਼ਾਇਦ ਐਕਸਪਲੋਸਿਵ ਦਾ ਵੀ ਮਾਮਲਾ ਦਰਜ ਹੈ।
ਜੀ।
ਤਾਂ ਕੁੱਲ ਮਿਲਾ ਕੇ ਇਸ ਤਰ੍ਹਾਂ ਕੋਈ ਮੈਂ ਟ੍ਰਿਬਿਊਨ 'ਚ ਪੜ੍ਹਿਆ ਸੀ, ਅੰਗਰੇਜ਼ੀ ਟ੍ਰਿਬਿਊਨ 'ਚ, ਕਿ 30 ਮੁਕੱਦਮੇ ਦਰਜ ਹੋਏ Narain Singh Chaura ਦੇ।
ਹੂੰ
ਇਹਦਾ ਮਤਲਬ ਹੈ ਕਿ Narain Singh Chaura ਦਾ ਲਾਇਸੈਂਸ ਤੇ ਨਹੀਂ ਬਣ ਸਕਦਾ ਨਾ।
ਬਿਲਕੁਲ।
ਤੁਹਾਡੇ ਤੇ ਇੱਕ ਮੁਕੱਦਮਾ ਦਰਜ ਹੋ ਜਾਵੇ, ਲਾਇਸੈਂਸ ਛੱਡੋ, ਤੁਹਾਡਾ ਪਾਸਪੋਰਟ ਨਹੀਂ ਬਣਨਾ।
ਹੂੰ ਨਹੀਂ ਬਣਦਾ, ਬਿਲਕੁਲ।
ਇਹਦਾ ਮਤਲਬ ਕਿ ਨਜਾਇਜ਼ ਸੀ।
ਹੂੰ
ਫਰਜ਼ ਕਰੋ ਇਹੀ ਪਿਸਟਲ ਫੜਿਆ ਜਾਂਦਾ ਬਟਾਲੇ ਤੋਂ ਤੁਰਦਿਆਂ, ਡੇਰਾ ਬਾਬਾ ਨਾਨਕ ਤੋਂ ਤੁਰਦਿਆਂ, ਜਾਂ ਅੰਮ੍ਰਿਤਸਰ ਦੇ ਬਾਹਰੀ ਇਲਾਕੇ 'ਚ, ਬਹੁਤੇ ਬੰਦਿਆਂ ਨੇ ਕਹਿਣਾ ਸੀ ਭਾਰਤੀ ਏਜੰਸੀਆਂ ਨੇ ਇੱਕ ਸਿੱਖ ਨਾਲ ਧੱਕਾ ਕਰ ਦਿੱਤਾ, ਇਹਨਾਂ ਨੇ ਨਜਾਇਜ਼ ਆਪਦੇ ਕੋਲੋਂ ਪਾਤਾ।
ਜੀ। ਹੂੰ ਬਿਲਕੁਲ।
ਬਹੁਤੇ ਬਹੁਤੇ ਬੰਦਿਆਂ ਨੇ ਕਹਿਣਾ ਸੀਗਾ।
ਇਹੀ ਹੈ, ਪ੍ਰਤੀਕਰਮ ਆਪਣੇ ਵੱਖਰੇ ਵੱਖਰੇ ਹੋ ਜਾਂਦੇ, ਮਿੰਟਾਂ 'ਚ ਚੇਂਜ ਹੋ ਜਾਂਦੇ।
ਹਾਂਜੀ, ਸਾਡੇ ਕੁਝ ਮਤਲਬ ਕਿ ਇਸ ਤਰ੍ਹਾਂ ਦੇ ਸਟਾਂਸ ਰਹਿੰਦੇ ਨੇ, ਮਤਲਬ ਕਹਿਣਾ ਸੀ ਧੱਕਾ ਕੀਤਾ।
ਹੂੰ ਹੂੰ ਜੀ।
ਹੁਣ ਦੂਜੀ ਗੱਲ ਕਿ ਉਹ ਗੋਲੀ ਚੱਲੀ ਦਾ ਸਭ ਤੁਸੀਂ ਸੋਚ ਸਕਦੇ ਹੋ ਬਈ ਕਿੱਥੋਂ ਤੱਕ ਅਸਰ ਜਾਏਗਾ।
ਹੂੰ
ਸਭ Narain Singh Chaura 70 ਸਾਲ ਦੀ ਉਮਰ 'ਚ ਜੇ ਇੱਕ ਐਸੇ ਲੀਡਰ ਤੇ ਗੋਲੀ ਚਲਾ ਸਕਦਾ ਜਿਹਦੇ ਅੱਜ ਵੀ ਪੰਜਾਬ 'ਚ ਸ਼ਾਇਦ ਹੋ ਸਕਦਾ ਹਜ਼ਾਰਾਂ ਨਾ ਲੱਖਾਂ ਸਮਰਥਕ ਹੋਣ, ਤਾਂ ਕੱਲ ਨੂੰ ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜਾ ਪ੍ਰੋਸੀਜਰ ਚੱਲ ਰਿਹਾ ਉਹਦੇ ਤੇ ਅਸਰ ਨਹੀਂ ਪਏਗਾ ਕਿ ਇਹ ਤੇ 70 ਸਾਲ ਦੀ ਉਮਰ 'ਚ ਵੀ ਜਾ ਕੇ ਇਦਾਂ ਕਰ ਦਿੰਦੇ ਨੇ?
ਹੂੰ ਲੱਖਾਂ ਸਮਰਥਕ, ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ, ਸੱਚਮੁੱਚ।
ਕੀ ਇਹਨੂੰ ਜਾਇਜ਼ ਠਹਿਰਾਓਗੇ?
ਹੂੰ
ਤੀਜੀ ਚੀਜ਼ ਕਿ ਯਾਰ ਜਦੋਂ ਆਪਾਂ ਹੱਥ ਜੋੜ ਕੇ ਮਤਲਬ ਕਿ ਇੱਕ ਸਮਰਪਣ ਭਾਵ ਦੇ ਨਾਲ
ਹਾਂ, ਕੱਲ ਵੀ ਆਪਾਂ ਇਹ ਗੱਲ ਕੀਤੀ ਸੀ, ਸੇਮ ਗੱਲ ਹੈ ਨਾ।
ਅਸੀਂ ਇੱਕ ਪਾਸੇ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ, ਠੀਕ ਹੈ ਜੀ, ਦੂਸਰੇ ਪਾਸੇ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਲਾਇਆ ਜਾਂ ਹੁਕਮ ਲਾਇਆ ਜਾਂ ਆਦੇਸ਼ ਲਾਇਆ, ਅਸੀਂ ਆਪਣੇ ਹੱਥੀਂ ਸਜ਼ਾ ਦੇਣ ਦਾ ਇਹ ਕਾਰਾ ਕਰਕੇ ਕੀ ਉਹਨੂੰ ਰੱਦ ਨਹੀਂ ਕਰਦੇ?
ਜੀ। ਹੂੰ ਜੀ। ਹੂੰ ਬਿਲਕੁਲ।
ਤੀਜੀ ਚੀਜ਼ ਕਿ ਅਸੀਂ ਆਪਣੀ ਛਵੀ ਜਿਹੜੀ ਇੰਟਰਨੈਸ਼ਨਲ, ਕਿਉਂਕਿ ਚੱਕ ਲਓ ਇੱਥੇ ਮੈਂ ਤੁਹਾਨੂੰ ਹੁਣ ਖੋਲ ਦਿੰਦਾ ਕੀ ਲਿਖਿਆ ਉੱਥੇ।
ਹੂੰ
ਉੱਥੇ ਲਿਖਿਆ ਖਾਲਿਸਤਾਨੀ ਆਤੰਕੀ ਨੇ, ਪੰਜਾਬੀ ਮੀਡੀਆ ਤਾਂ ਹਾਲੇ ਫੇਰ ਵੀ ਲਿਹਾਜ਼ ਕਰਦਾ, ਖਾਲਿਸਤਾਨੀ ਆਤੰਕੀ ਨੇ ਸੁਖਬੀਰ ਬਾਦਲ ਪੇ ਗੋਲੀ ਚਲਾਈ, ਬਾਲ ਬਾਲ ਬੱਚੇ ਮੌਕੇ ਪਰ ਗ੍ਰਿਫਤਾਰ।
ਜੀ। ਬਿਲਕੁਲ। ਹੂੰ ਪਰ ਜਿਹੜੇ ਦੋ ਸ਼ਬਦ ਵਰਤੇ ਗਏ ਉਹ ਉਹਨਾਂ ਦੇ ਅਰਥ ਵੇਖੋ।
ਨਹੀਂ ਨਹੀਂ ਸਰ, ਹੁਣ ਚੀਜ਼ ਨੂੰ ਧਿਆਨ ਨਾਲ ਦੇਖੋ, ਇੰਟਰਨੈਸ਼ਨਲੀ ਇਹ ਚੀਜ਼ ਜਾਏਗੀ, ਸਿੱਖ ਸਿੱਖ ਨੂੰ ਮਾਰ ਰਿਹਾ, ਪਲੱਸ ਖਾਲਿਸਤਾਨੀ ਦਾ ਰਜੀਮ ਚੇਂਜ ਹੋ ਰਿਹਾ ਸਾਹਿਬ, ਟਰੰਪ ਆ ਰਿਹਾ, ਜੇ ਟਰੂਡੋ ਚਲਾ ਗਿਆ, ਜੈਨੂਇਨ ਅਸਾਈਲਮ ਵਾਲੇ ਕੇਸਾਂ 'ਚ ਤੁਸੀਂ ਜਾਂਦੇ ਲੱਗੋਗੇ।
ਜੀ। ਹੂੰ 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 ਜੀ।
ਮਤਲਬ ਕਿ ਕੀ ਅਸੀਂ ਸਥਾਪਿਤ ਕਰਨਾ ਚਾਹੁੰਦੇ ਹਾਂ? ਇੱਕ ਤੇ ਹਿੰਸਕ ਛਵੀ, ਜਾਂ ਕੀ ਇਹ ਜਾਇਜ਼ ਹੈ ਯਾਰ?
ਹੂੰ ਹੂੰ
ਰੂਹਾਨੀਅਤ ਦੇ ਕੇਂਦਰ ਦੇ ਵਿੱਚ ਤੁਸੀਂ ਕਰ ਰਹੇ ਹੋ, ਜਿੱਥੇ 1 ਲੱਖ ਤੋਂ ਵੱਧ ਸ਼ਾਇਦ ਸ਼ਰਧਾਲੂ ਇੱਕ ਦਿਨ ਚ ਆਉਂਦਾ ਹੋਏਗਾ।
ਹੂੰ ਹੂੰ ਬਿਲਕੁਲ
ਸੋ ਕਿਸੇ ਵੀ ਤਰੀਕੇ ਨਾਲ ਮੈਨੂੰ ਤਾਂ ਲੱਗਦਾ ਕਿ ਦੇਖੋ, ਅੱਛਾ, ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕੀਤਾ ਹੋਏਗਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਚਲੋ ਉਹਨੇ ਗੁਨਾਹ ਕੀਤਾ ਹੈ।
ਜੀ। ਹੂੰ
ਜੇ ਉਹਨੇ ਗੁਨਾਹ ਕੀਤਾ ਹੈ, ਧਾਰਮਿਕ ਅਦਾਲਤ 'ਚ ਮੰਨ ਗਿਆ, ਜੋ ਧਾਰਮਿਕ ਅਦਾਲਤ ਮੈਕਸਿਮਮ ਸਜ਼ਾ ਲਾ ਸਕਦੀ ਉਹਨੇ ਲਾ ਦਿੱਤੀ।
ਹੂੰ ਜੀ।
ਸੈਕੰਡ ਚੀਜ਼ ਹੈ ਕਿ ਦੁਨਿਆਵੀ ਅਦਾਲਤ 'ਚ ਉਹਨੂੰ ਉਮਰ ਕੈਦ ਕਰਨੀ ਆ, 10 ਸਾਲ ਕਰਨੀ, 5 ਉਹ ਕਰਨੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਰਵਾਈ ਕਰਕੇ ਕਰਨੀ ਅਦਾਲਤ ਨੇ।
ਕਾਨੂੰਨ। ਜੀ। ਹੂੰ
ਤਾਂ ਮਤਲਬ ਕਿ ਇਹ ਯਕੀਨ ਤੇ ਰੱਖਿਆ ਜਾ ਸਕਦਾ ਕਿ ਕੋਰਟ ਦੇ ਕੇਸ ਦਾ ਫੈਸਲਾ ਆਵੇ ਆ।
ਬਿਲਕੁਲ। ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਰੱਖਦੇ ਹੋ ਤੇ ਕੋਰਟ ਤੇ ਵੀ ਰੱਖੋ।
ਉਹੀ ਮੈਂ ਕਹਿ ਰਿਹਾ ਕਿ ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਐਕਸ਼ਨ ਯਾਰ ਕੋਈ ਫਾਇਦੇਮੰਦ ਹੈ ਇੱਦਾਂ ਦਾ।
ਹੂੰ
ਤੇ ਹੁਣ ਜਿਹੜੀ ਗੱਲ ਮਜੀਠੀਆ ਕਹਿ ਰਹੇ ਆ ਕਿ ਬਈ ਕਾਂਗਰਸੀ ਹੈ ਜਾਂ ਨਹੀਂ, ਉਹ ਤਾਂ ਉਹ ਆਪਦੇ ਤੱਥਾਂ ਦਾ ਵਿਸ਼ਲੇਸ਼ਣ ਕਰਨ, ਪੜਚੋਲ ਕਰਨ, ਉਹਨੂੰ ਸਥਾਪਿਤ ਕਰਨ। ਪਰ ਜੋ ਵੀ ਹੈ, ਮੈਂ ਮਤਲਬ ਕਿ ਤੁਹਾਨੂੰ ਸਮੁੱਚਤਾ ਦੇ ਆਧਾਰ ਤੇ ਇੱਕ ਨਿਚੋੜ ਕੱਢ ਕੇ ਇੱਕ ਗੱਲ ਇਹ ਆਪਦੇ ਵੱਲੋਂ ਕਹਿੰਦਾ ਕਿ ਮੇਰਾ ਹੋ ਸਕਦਾ ਮੈਨੂੰ ਵੀ ਕੋਈ ਚਾਰ ਬੰਦੇ ਉੱਥੇ ਥੱਲੇ ਆ ਕੇ ਗਾਲਾਂ ਕੱਢ ਦੇਣ, ਉਹ ਬਥੇਰੇ ਕੱਢ ਲੈਂਦੇ ਆ, ਕੋਈ ਚੱਕਰ ਨਹੀਂ ਹੈ।
ਜੀ। ਹੂੰ ਬਿਲਕੁਲ ਜੀ।
ਪਰ ਅਸੀਂ ਜਦੋਂ ਦੇਖਦੇ ਹਾਂ ਯਾਰ, ਇੱਕ ਮਤਲਬ ਕਿ ਕਨਸੈਪਟ ਨੂੰ ਦੇਖਦੇ ਹਾਂ।
ਹੂੰ
ਮੈਂ ਕੋਈ ਮਤਲਬ ਕਿ ਜ਼ਿਆਦਾ ਧਾਰਮਿਕ ਗਿਆਨੀ ਤਾਂ ਹੈ ਨਹੀਂਗਾ, ਪਰ ਮੈਨੂੰ ਸਿੱਖੀਜ਼ਮ 'ਚ ਕੁਝ ਚੀਜ਼ਾਂ ਬਹੁਤ ਨਿਆਰੀਆਂ ਲੱਗਦੀਆਂ।
ਜੀ।
ਮਸਲਨ ਕਿ ਦੇਖੋ, ਕੋਈ ਗੁਰੂ ਵਾਲਾ ਆ ਜਾਂਦਾ ਅੰਮ੍ਰਿਤ ਛਕ ਕੇ, ਹੁਣ ਇਨਸਾਨ ਹੈ, ਸਾਰੇ ਇਨਸਾਨ ਪਰਪੱਕ ਨਹੀਂ ਹੁੰਦੇ, ਉਹਦੇ ਤੋਂ ਭੁੱਲ ਹੋ ਜਾਂਦੀ ਆ, ਉਹ ਵਾਪਸ ਪੰਜ ਪਿਆਰਿਆਂ ਕੋਲ ਜਾਂਦਾ, ਪੰਜ ਪਿਆਰੇ ਉਹਨੂੰ ਕੁੱਟਦੇ ਨਹੀਂ ਹੈ, ਪੰਜ ਪਿਆਰੇ ਦੁਬਾਰਾ ਇੱਕ ਵਿਧੀ ਬਣੀ ਹੋਈ ਹੈ ਉਹਦੇ 'ਚ ਫਿਰ ਦੁਬਾਰਾ ਉਹਨੂੰ ਸ਼ਾਮਲ ਕਰਦੇ ਆ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ। ਹੂੰ ਬੇਸ਼ੱਕ।
ਯਾਰ ਕਿੱਡਾ ਨਿਆਰਾਪਨ ਕਿ ਤੁਸੀਂ ਆਓ, ਗੁਰੂ ਸਾਹਿਬ ਨੂੰ ਸਰੈਂਡਰ ਹੋ, ਆਪਣੀ ਗਲਤੀ ਮੰਨੋ, ਅਗਾਂਹ ਵਾਸਤੇ ਸੇਧ ਲੈ ਕੇ ਗੁਰੂ ਸਾਹਿਬ ਤੋਂ ਵਧੋ ਆ।
ਬਿਲਕੁਲ ਜੀ। ਹੂੰ ਹੂੰ
ਮਤਲਬ ਕਿ ਇੱਕ ਖਿਮਾ ਦਾ, ਮਾਫੀ ਦਾ ਇੱਕ ਕਨਸੈਪਟ ਹੈ, ਭੁੱਲ ਦੀ ਸੁਧਾਈ ਦਾ ਇੱਕ ਕਨਸੈਪਟ ਹੈ, ਠੀਕ ਹੈ ਜੀ।
ਬਿਲਕੁਲ ਕਨਸੈਪਟ ਹੈ, ਬਿਲਕੁਲ ਜੀ। ਹੂੰ ਹੂੰ ਹੂੰ
ਤਾਂ ਕੀ ਅਸੀਂ ਉਸ ਕਨਸੈਪਟ ਨੂੰ ਰੱਦ ਕਰ ਰਹੇ ਹਾਂ? ਕਦੇ ਅਸੀਂ ਕਿੰਤੂ ਪਰੰਤੂ ਫੈਸਲਿਆਂ ਤੇ, ਠੀਕ ਹੈ, ਕੁਝ ਚੀਜ਼ਾਂ ਤੇ ਸਵਾਲ ਕੀਤੇ ਜਾ ਸਕਦੇ ਆ, ਕੁਝ ਚੀਜ਼ਾਂ ਤੇ ਅਸੀਂ ਵੀ ਸਵਾਲ ਕਰ ਦਿੰਦੇ ਹਾਂ, ਪਰ ਕਿਸੇ ਕਨਸੈਪਟ ਨੂੰ ਹੀ ਰੱਦ ਕਰਨਾ ਤੇ ਤੁਸੀਂ ਆਪਣੇ ਹੱਥੀਂ ਸਜ਼ਾ ਦੇਣ ਵਾਲਾ ਜੇ ਇਹ ਚਲਣ ਨੂੰ ਗਲੋਰੀਫਾਈ ਕਰਦੇ ਹੋ, ਤਾਂ ਫਿਰ ਤਾਂ ਜਿਹੜੇ ਹੁਣ ਨਸ਼ਾ ਵੇਚਦੇ ਫੜੇ ਜਾਂਦੇ ਆ, ਫਿਰ ਆਪਾਂ ਕਹੀਏ ਕਿ ਇਹਨਾਂ ਨੂੰ ਵੀ ਗੋਲੀ ਮਾਰੋ, ਇਹਨਾਂ ਦਾ ਕੰਮ ਨਿਬੇੜੋ, ਕੀ ਕੀ ਉਹਦੇ 'ਚ ਅਸੀਂ ਜਾਇਜ਼ ਨਜਾਇਜ਼ 'ਚ ਫਰਕ ਕੱਢ ਲਵਾਂਗੇ?
ਹੂੰ ਸਹਿਮਤੀ ਨਾ ਸਹਿਮਤੀ ਹੋਣੀ ਵੱਖਰੀ ਗੱਲ ਹੋ ਸਕਦੀ ਹੈ, ਬਿਲਕੁਲ ਜੀ। ਹੂੰ ਜੀ। ਔਰ ਲੋਕ ਫਿਰ ਸਾਰੇ ਆਪ ਹੀ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦੇਣ ਜੀ।
ਮੇਰੇ ਖਿਆਲ ਦੇ ਨਾਲ ਜੋ ਵੀ ਹੋਇਆ ਮੰਦਭਾਗਾ ਹੈ ਜੀ।
ਹੂੰ ਜੀ ਜੀ ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਆਪਣੇ ਨਾਲ ਤੇ ਆਪਾਂ ਉਹਨਾਂ ਦੇ ਕਮੈਂਟ ਵੀ ਸ਼ਾਮਲ ਕਰ ਲਈਏ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਡਰਾਮਾ ਵੀ ਹੋ ਸਕਦਾ ਹੈ ਕਹਿੰਦੇ।
ਨਹੀਂ, ਫਿਰ ਇਹਦਾ ਮਤਲਬ ਕਿ Narain Singh Chaura ਨੂੰ ਤੁਸੀਂ ਮੰਨਦੇ ਹੋ ਕਿ ਉਹ ਡਰਾਮੇ 'ਚ ਸ਼ਾਮਲ ਹੈ?
ਹੂੰ
ਸਰ ਉਹਦਾ ਫਿਰ ਸਾਰਾ ਕੁਝ ਦਾਅ ਤੇ ਲੱਗ ਜਾਏਗਾ ਜੋ ਅੱਜ ਤੱਕ ਉਸਨੇ ਕੀਤਾ ਹੈ।
ਨਰਾਇਣ ਥੋੜੇ ਇੱਕ ਜਿਹੜੇ ਵੀਰ ਜੀ ਨੇ, ਇਹਨਾਂ ਨੂੰ ਮੈਂ ਕਹੂੰਗਾ ਕਿ ਪਹਿਲਾਂ ਰਿਸਰਚ ਕਰ ਲਓ ਥੋੜੀ ਜੀ, ਫਿਰ ਤੇ ਤੁਸੀਂ ਜੋ ਖਾੜਕੂ ਸਫਾਂ ਚੋਂ ਗੁਜ਼ਰ ਕੇ 70-75 ਸਾਲਾਂ ਦੀ ਉਮਰ ਤੱਕ ਆਏ ਆ, ਤਾਂ ਤੁਸੀਂ ਉਹਨਾਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਹੋ।
ਬਿਲਕੁਲ। ਹੂੰ। ਬਿਲਕੁਲ।
ਤੇ ਇਹੀ ਤੇ ਫਿਰ KBG Sidhu ਵਰਗੇ ਲਿਖੀ ਬੈਠੇ ਆ, ਤੇ Narain Singh Chaura ਤੇ KBG Sidhu ਦੀ ਖਾਲਿਸਤਾਨ ਦੀ ਸਾਜ਼ਿਸ਼ ਕਿਤਾਬ ਨੂੰ ਰੱਦ ਕਰਦੇ ਆ।
ਹੂੰ। ਹੂੰ।
ਮੈਂ ਇਹਨਾਂ ਦਾ ਭਾਸ਼ਣ ਸੁਣਿਆ ਉਹਦੇ ਤੇ।
ਜੀ।
ਮੈਂ ਸਰ ਕਾਫੀ ਇਹਨਾਂ ਚੀਜ਼ਾਂ ਤੇ ਨਾ ਟਾਈਮ ਲਾਉਣਾ ਹੁੰਦਾ, ਕਿਤਾਬਾਂ ਪੜ੍ਹੀਦਾ ਵੀ ਹੈ, ਪਰ ਇੱਕ ਕਿਸੇ ਚੀਜ਼ ਨੂੰ ਲਿਖਤ ਨੂੰ ਪੜ੍ਹ ਕੇ ਆਖਰੀ ਸੱਚ ਨਹੀਂ ਮੰਨ ਲਈਦਾ ਕਿ ਉਹਦਾ ਕਾਊਂਟਰ ਕੌਣ ਕਰ ਰਿਹਾ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ।
ਤਾਂ KBG Sidhu ਦਾ ਕਾਊਂਟਰ ਜੇ ਕੀਤਾ ਸੀਗਾ ਕਿਸੇ ਨੇ, ਤਾਂ Narain Singh Chaura ਨੇ ਬਹੁਤ ਜ਼ਬਰਦਸਤ ਕੀਤਾ ਸੀਗਾ ਵਿਦ ਇਨ ਫੈਕਟਸ।
ਹੂੰ। ਜੀ।
ਤਾਂ ਫਿਰ ਕੀ ਤੁਸੀਂ ਉਹਨੂੰ ਰੱਦ ਕਰੋਗੇ ਕਿ ਉਹ ਵੀ ਮਤਲਬ ਕਿ ਕੋਈ ਏਜੰਟ ਹੋ ਸਕਦਾ?
ਉਹ ਸਾਰੀਆਂ ਚੀਜ਼ਾਂ ਰੱਦ ਕਰ ਰਹੇ, ਬਿਲਕੁਲ। ਇੱਕ ਸਾਜ਼ਿਸ਼ ਦੇ ਵਿੱਚ ਸ਼ਾਮਿਲ ਆਪਾਂ ਇਦਾਂ ਨਹੀਂ ਕਿ ਬਿਲਕੁਲ।
ਇਹ ਤੁਸੀਂ ਉਹ ਇਸ ਗੱਲ ਦਾ ਜਵਾਬ ਦੇ ਸਕਦੇ ਹੋ ਸਾਹਿਬ।
ਜੀ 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 ਜੀ। ਕੰਗ ਸਾਹਿਬ ਕਹਿ ਰਹੇ ਨੇ ਕਿ ਅਗਰ ਸੁਖਬੀਰ ਬਾਦਲ ਨੂੰ ਕੁਝ ਹੋ ਜਾਂਦਾ ਤੇ ਕਹਿੰਦੇ ਫਿਰ ਮਾਹੌਲ, ਹਾਂ ਬਿਲਕੁਲ ਬਿਲਕੁਲ, ਮਾਹੌਲ ਬਹੁਤ ਖਰਾਬ ਹੋ ਜਾਣਾ ਸੀ, ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੁਛ ਐਦਾਂ ਹੁੰਦਾ।
ਕਿਉਂ ਸਾਹਿਬ? ਮੈਂ ਤੇ ਸਮਝਦਾ ਕਿ ਦੇਖੋ, ਗੱਲ ਤੇ ਉਹੀ ਹੈ ਨਾ ਕਿ ਅਸੀਂ ਪੰਜਾਬ ਦਾ ਮਾਹੌਲ ਯਾਰ ਜੇ ਖਰਾਬ ਲੋਚਦੇ ਆ ਤਾਂ ਕੀ ਅਸੀਂ ਬਚ ਜਾਵਾਂਗੇ ਉਸ ਮਾਹੌਲ ਤੋਂ?
ਜੀ।
ਨਹੀਂ ਸਰ।
ਹੂੰ।
ਉਹ ਇੱਕ ਨਾ ਇੰਦੌਰੀ ਸਾਹਿਬ ਨੇ ਗੱਲ ਕਹੀ ਸੀ ਬੜੀ ਜ਼ਬਰਦਸਤ, लगेगी आग तो सबके घर आएंगे जद में, यहाँ इस मोहल्ले में हमारा मकान थोड़ी है।
ਹੂੰ ਹੂੰ। ਜੀ ਜੀ ਜੀ। ਇਸ ਮੁਹੱਲੇ ਮੇਂ ਸਿਰਫ ਮੇਰਾ ਸ਼ਹਿਰ ਥੋੜੀ। ਜੀ ਜੀ ਜੀ, ਬਿਲਕੁਲ ਬਿਲਕੁਲ।
तो सब ਸਾਰੇ ਹੀ ਆਪਾਂ ਜ਼ਦ ਚ ਆਵਾਂਗੇ, ਸਾਰੇ ਹੀ ਆਪਾਂ ਨਪੀੜੇ ਜਾਵਾਂਗੇ।
ਹੂੰ।
ਇਹ ਚੀਜ਼ਾਂ ਬਹੁਤ ਔਖੀਆਂ ਹੁੰਦੀਆਂ ਨੇ ਸਾਹਿਬ।
ਬਿਲਕੁਲ। ਹੂੰ।
ਹੁਣ ਮੈਂ ਜਿਵੇਂ ਅੱਗੇ ਕਿਹਾ ਕਿ 70 75, ਹੁਣ ਐ ਤਾਂ ਡੱਲੇਵਾਲ ਸਾਹਿਬ ਵੀ ਜਾਨ ਤਲੀ ਤੇ ਰੱਖ ਕੇ ਬੈਠੇ ਆ ਨਾ, 70 75 ਸਾਲ ਵਾਲਾ ਜਾਨ ਤਲੀ ਤੇ ਰੱਖ ਕੇ ਆਇਆ ਹੋਊਗਾ ਕਿ ਹੋ ਸਕਦਾ ਮੈਨੂੰ ਗੋਲੀ ਵੀ ਵੱਜ ਜਾਵੇ, ਪਰ ਕੀ ਅਗਾਂਹ ਦੀ ਜਵਾਨੀ ਦਾ ਸੋਚਿਆ ਕਿ ਕੱਲ ਨੂੰ ਜੇ ਕੋਈ ਖੂਨ ਖਰਾਬਾ ਵੱਧਦਾ ਹੈ ਤਾਂ ਸਭ ਸਾਡੀਆਂ ਜਿਹੜੀਆਂ ਮਤਲਬ ਕਿ ਪਹਿਲੀਆਂ ਜੋ ਲਹੂ ਲੁਹਾਨ ਤਵਾਰੀਖਾਂ ਨੇ ਬਹੁਤ ਬਹੁਤ, ਕੀ ਅਸੀਂ ਉਹਨਾਂ ਨੂੰ ਫੇਰ, ਹਾਂਜੀ, ਅਸੀਂ ਉਹਨਾਂ ਨੂੰ ਪੁਨਰ ਸਰਜੀਤੀ ਦੇ ਰਹੇ ਹਾਂ?
ਜੀ। ਬਿਲਕੁਲ ਬਿਲਕੁਲ। ਹੂੰ। ਹੂੰ। ਉਹਨਾਂ ਨੂੰ ਅਸੀਂ ਸਾਫ਼ ਕਰਨ ਦੇ ਵਿੱਚ, ਚੰਗਾ ਕਰਨ ਦੇ ਵਿੱਚ ਤਾਂ ਕੋਈ ਰੋਲ ਨਹੀਂ ਅਦਾ ਕਰ ਰਹੇ। ਜੀ।
ਮੈਂ ਇਸ ਚੀਜ਼ ਨੂੰ, ਸਾਨੂੰ ਤਾਂ ਅੱਜ ਦੁਨੀਆ ਯਾਰ ਮਤਲਬ ਕਿ ਮਾਰੋ ਮਾਰ ਪਈ ਕਰਦੀ ਆ ਕਿ ਅੱਗੇ ਵੱਧ ਜਾਈਏ, ਅੱਗੇ ਵੱਧ ਜਾਈਏ।
ਹੂੰ।
ਕਿਤੇ ਤੇਲ ਦੀ ਲੜਾਈ ਆ, ਕਿਤੇ ਵਪਾਰ ਦੀ ਲੜਾਈ ਆ, ਕਿਤੇ ਕੁਛ ਹੈ, ਕਿਤੇ ਬ੍ਰਿਕਸ ਆਪਦੀ ਕਰੰਸੀ ਦੀ ਲੜਾਈ ਲੜ ਰਿਹਾ, ਵਪਾਰ ਤੇ ਕਬਜ਼ਾ ਪਾਉਣ ਦੀ ਲੜਾਈ ਜੱਦੋ ਜਹਿਦ, ਅਸੀਂ ਆਪਸ 'ਚ ਇੱਕ ਦੂਜੇ ਨੂੰ ਮਾਰੀ ਜਾ ਰਹੇ।
ਹੂੰ। ਆਪਸੀ ਉਲਝੇ ਹੋਏ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਨਾਲੇ ਦੇਖੋ, ਜਿਸ ਨੇ ਕਨਫੈਸ਼ਨ ਕਰ ਲਿਆ, ਠੀਕ ਹੈ ਜੀ, ਮੈਂ ਅੱਗੇ ਕਿਹਾ ਕਿ ਜੇ ਮੰਨ ਲਓ ਕੋਈ ਸਾਜ਼ਿਸ਼ ਦਾ ਹਿੱਸਾ ਹੈ ਸੁਖਬੀਰ ਸਿੰਘ ਬਾਦਲ, ਤਾਂ ਉਹ ਸਰਕਾਰ ਹੁਣ ਉਹਨਾਂ ਦੀ ਹੈ ਨਹੀਂ ਕਿ ਰਾਜਸੀ ਤੌਰ ਤੇ ਉਹਨਾਂ ਨੂੰ ਸਜ਼ਾ ਮਿਲੀ ਵੀ ਆ, ਧਾਰਮਿਕ ਤੌਰ ਤੇ ਸਜ਼ਾ ਮਿਲ ਗਈ, ਤੇ ਰਹਿ ਗਈ ਗੱਲ ਜੇ ਕੋਈ ਸਾਜ਼ਿਸ਼ ਕਨਸਪੀਰੇਸੀ ਸੁਖਬੀਰ ਸਿੰਘ ਬਾਦਲ ਨੇ ਕੀਤੀ, ਉਹ ਆਮ ਆਦਮੀ ਪਾਰਟੀ ਨਿਆਂ ਕਰ ਦੇਵੇ, ਗੱਲ ਖਤਮ ਹੈ, ਉਹਨੂੰ 20 ਸਾਲ ਕੈਦ ਕਰ ਦਿਓ ਭਾਵੇਂ, ਠੀਕ ਹੈ ਨਾ ਜੀ।
ਹੂੰ। ਜੀ। ਹੂੰ। ਬਿਲਕੁਲ। ਹੂੰ ਹੂੰ, ਬਿਲਕੁਲ ਜੀ, ਜੋ ਕਾਨੂੰਨੀ ਬਣਦਾ ਜੋ।
ਪਰ ਜੇ ਚੱਲਣ ਤੁਸੀਂ ਮਤਲਬ ਕਿ ਇਹਨੂੰ ਜਸਟੀਫਾਈਬਲ ਬਣਾਓਗੇ ਤਾਂ ਉਹ ਤਾਂ ਸਾਰਿਆਂ ਤੇ ਫਿਰ ਲਾਗੂ ਹੋਏਗਾ ਕਿ ਕੱਲ ਨੂੰ ਮਤਲਬ ਕਿ ਜੇ ਇਸ ਹਿਸਾਬ ਨਾਲ ਲਾਉਂਗੇ ਤੁਸੀਂ ਤਾਂ ਫਿਰ Narain Singh Chaura ਨੂੰ ਵੀ ਮੰਗ ਹੋਏਗੀ ਕਿ ਇਹਨੂੰ ਫੜ ਕੇ ਕੀ ਕਰਨਾ, ਇਹਨੂੰ ਵੀ ਫਾਇਰ ਮਾਰ ਦਿਓ।
ਹੂੰ। ਜੀ।
ਨਹੀਂ ਸਰ, ਐਸਾ ਨਹੀਂ। ਜੋ ਕੀਤਾ Narain Singh Chaura ਨੇ ਉਹਦਾ ਮੁਕੱਦਮਾ ਚੱਲੇ, ਠੀਕ ਹੈ, ਅਸੀਂ ਨਹੀਂ ਕਹਿੰਦੇ।
ਬਿਲਕੁਲ।
ਤਾਂ ਫਿਰ ਜੇ ਤੁਸੀਂ ਇਸ ਤਰ੍ਹਾਂ, ਤਾਂ ਫਿਰ ਤਾਂ ਲਹੂ ਦੇ ਨਾਲ ਹੀ ਦਾਗ ਜਿਹੜੇ ਉਹਦੇ ਤੋਂ ਧੋਏ ਜਾਣ ਵਾਲਾ ਕੰਮ ਹੋ ਜਾਂਦਾ ਹੈ ਜੀ।
ਹੂੰ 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 ਬਿਲਕੁਲ ਬਿਲਕੁਲ। ਉਹ ਇਸ ਚੀਜ਼ ਦਾ ਤਾਂ ਕਦੇ ਖਾਤਮਾ ਹੋ ਹੀ ਨਹੀਂ ਸਕਦਾ ਮਿੰਟੂ ਜੀ, ਫਿਰ ਜੇ ਆਪਾਂ ਆਪ ਹੀ ਇੱਕ ਦੂਜੇ ਤੇ ਵਾਰ ਕਰੀ ਜਾਈਏ।
ਬਿਲਕੁਲ।
ਰਾਜਵਿੰਦਰ ਜੀ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਬਹੁਤ ਮੁਸ਼ਕਿਲ ਹੈ। ਬਿਲਕੁਲ, ਜਿਵੇਂ ਮਿੰਟੂ ਜੀ ਨੇ ਕਿਹਾ ਕਿ ਇਸ ਚੀਜ਼ ਦਾ ਅਸਰ ਬਹੁਤ ਦੂਰ ਤੱਕ ਅੰਤਰਰਾਸ਼ਟਰੀ ਲੈਵਲ ਤੇ ਇਸ ਚੀਜ਼ ਦੀ ਚਰਚਾ ਤੇ ਹੈ ਹੀ ਮਿੰਟੂ ਜੀ।